ਕੇਂਦਰੀ ਬਜਟ 2024 ਦੇ ਵਿੱਚ ਪੰਜਾਬ ਨੂੰ ਪੂਰਨ ਤੌਰ ਤੇ ਨਜ਼ਰ ਅੰਦਾਜ਼ ਕੀਤਾ ਗਿਆ। ਨਾ ਕਿਸਾਨ ਲਈ ਨਾ ਜਵਾਨ ਲਈ ਨਾ ਗਰੀਬ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ। ਔਰ ਕਿਸਾਨੀ ਦੇ ਨਾਲ ਇੱਕ ਵੱਡਾ ਧੋਖਾ ਹੈ ਬਜਟ ਕਿਉਂਕਿ ਫਸਲ ਵਿਭਿੰਨਤਾ ਵਾਲੇ ਪਾਸੇ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਯਕੀਨੀ ਬਣਾਉਣ ਦੇ ਲਈ ਕਿਸੇ ਵੀ ਫੰਡ ਦੀ ਕੋਈ ਅਲਾਟਮੈਂਟ ਨਹੀਂ ਕੀਤੀ ਗਈ। ਔਰ ਜੋ ਉਦਯੋਗ ਨੂੰ ਰਿਆਇਤਾਂ ਗਵਾਂਢੀ ਸੂਬਿਆਂ ਦੇ ਵਿੱਚ ਨੇ ਉਹ ਐਸੀ ਕੋਈ ਵੀ ਰਿਆਇਤ ਪੰਜਾਬ ਨੂੰ ਨਹੀਂ ਦਿੱਤੀ ਗਈ। ਇੱਕ ਬਹੁਤ ਵੱਡਾ ਭੇਦ ਭਾਵ ਹੈ। ਔਰ ਕੇਂਦਰ ਸਰਕਾਰ ਜਿਸ ਤਰੀਕੇ ਦੇ ਨਾਲੇ ਬਜਟ ਪੇਸ਼ ਕੀਤਾ ਹੈ। ਇਥੋਂ ਸਪਸ਼ਟ ਹੈ ਕਿ ਸਿਰਫ ਜਿਹੜੇ ਲੋਕ ਸਰਕਾਰ ਦੇ ਭਾਈਵਾਲ ਨੇ ਉਹਨਾਂ ਦਾ ਧਿਆਨ ਰੱਖਿਆ ਗਿਆ। ਬਿਹਾਰ ਨੂੰ ਇੱਕ ਸਪੈਸ਼ਲ ਪੈਕੇਜ, ਚੰਦਰਬਾਬੂ ਨਾਇਡੂ ਸਾਹਿਬ ਨੂੰ ਇੱਕ ਸਪੈਸ਼ਲ ਪੈਕੇਜ ਤੇ ਪੰਜਾਬ ਜਿਹੜੀ ਇੱਕ ਬਾਰਡਰ ਸਟੇਟ ਹੈ ਜਿਹਦੇ ਆਪਣੇ ਵੱਡੇ ਚੈਲੰਜਸ ਨੇ ਉਹਦੇ ਲਈ ਇਸ ਬਜਟ ਦੇ ਵਿੱਚ ਕੁਛ ਨਹੀਂ। ਪਰ ਦੂਸਰਾ ਮੇਰਾ ਸਵਾਲ ਸਾਡੀ ਪੰਜਾਬ ਦੀ ਸਰਕਾਰ ਨੂੰ ਹੈ। ਕਿ ਇਨੀ ਜਲਦੀ ਦੇ ਵਿੱਚ ਟਵੀਟ ਕਰਕੇ ਇਹ ਬਜਟ ਦਾ ਸਵਾਗਤ ਕਿਉਂ ਕੀਤਾ ਗਿਆ ਇਹ ਬਜਟ ਨੂੰ ਫਿਊਚਰ ਦਾ ਬਜਟ ਕਿਸ ਤਰੀਕੇ ਪੰਜਾਬ ਗਵਰਨਮੈਂਟ ਨੇ ਦੱਸ ਦਿੱਤਾ ਹਾਲਾਂਕਿ ਬਾਅਦ ਦੇ ਵਿੱਚ ਦਬਾਅ ਦੇ ਵਿੱਚ ਆ ਕੇ ਇਹ ਟਵੀਟ ਵਿਡਰੋ ਕਰਨਾ ਪਿਆ ਸੋ ਅੱਜ ਦੇ ਬਜਟ ਨੇ ਇੱਕ ਚੀਜ਼ ਬੜੇ ਸਪਸ਼ਟ ਤੌਰ ਤੇ ਕਲੀਅਰ ਕਰਤੀ ਹੈ ਕਿ ਪੰਜਾਬ ਕਿਸਾਨ ਗਰੀਬ ਤੇ ਜਵਾਨ ਕੇਂਦਰ ਸਰਕਾਰ ਦੇ ਏਜੰਡੇ ਉੱਤੇ ਨੇ